ਹਾਂਜੀ ਮਿੱਤਰੋ, ਚੁੱਗੇ ਕਲਾਂ ਪਿੰਡ ਦੇ ਵਿੱਚ ਖੜੇ ਆ ਬਾਈ ਕੋਲੇ ਤੇ ਬਾਈ ਦਾ ਕੰਮ ਹੈਗਾ ਟਰੈਕਟਰਾਂ ਦਾ, ਪੂਰਾ ਟੌਪ ਦਾ ਤੇ ਇਮਾਨਦਾਰੀ ਵਾਲਾ ਕੰਮ ਆ, ਸੁੱਕੇ ਟਰੈਕਟਰਾਂ ਦਾ ਕੰਮ ਆ। ਹਰਿਆਣਾ ਪੰਜਾਬ ਨੰਬਰ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਈ ਕੋਲੇ ਸੋਨਾਲੀਕਾ ਟਰੈਕਟਰ ਖੜਾ 50 ਵਾਲਾ। ਬਾਈ ਮਾਡਲ ਕੀ ਹੈ?
ਇਹ 13 ਮਾਡਲ ਹੈ ਜੀ।
ਤੇ 855 ਖੜਾ ਹੈਗਾ, ਇਹ ਮਾਡਲ ਕੀ ਹੈ ਬਾਈ?
ਇਹ 2006 ਮਾਡਲ ਹੈ ਜੀ।
2006 ਮਾਡਲ ਆ।
ਹਾਂਜੀ।
ਅੱਗੇ ਆ ਜਾਓ ਤੇ 2007 ਮਾਡਲ ਨਿਊ ਹਾਲੈਂਡ ਖੜਾ ਹੈਗਾ, ਪ੍ਰੈਸ਼ਰ ਸਟੀਅਰਿੰਗ, 2014 ਮਾਡਲ ਖੜਾ ਹੈਗਾ ਤੇ 3 ਸਪੀਡ ਪਲੱਸ ਸੁਪਰ ਵਾਲਾ। ਤੇ ਇਸ ਤੋਂ ਅੱਗੇ ਪੰਜਾਬ ਨੰਬਰ ਆ। ਇਸ ਤੋਂ ਅੱਗੇ ਆ ਜਾਓ, 855 ਟਰੈਕਟਰ ਖੜਾ ਬਈ, ਇਹ ਕੀ ਮਾਡਲ ਹੈ?
ਇਹ 2014 ਮਾਡਲ ਹੈ ਜੀ।
2014 ਮਾਡਲ ਹੈ, ਇਹ ਟਰੈਕਟਰ ਸੇਲ ਹੋ ਚੁੱਕਿਆ।
ਹਾਂਜੀ।
ਤੇ ਇਹ 50 ਵਾਲਾ ਸੋਨਾਲੀਕਾ, ਇਹ ਵੀ ਸੇਲ ਹੋ ਚੁੱਕਿਆ।
ਇਹ 2015 ਜੀ। ਹਾਂਜੀ।
ਸਾਡਾ ਇਹ ਸੇਲ ਹੋਏ ਟਰੈਕਟਰ ਦਿਖਾਉਣ ਦਾ ਮਕਸਦ ਇਹ ਸੀ ਕਿ ਬਾਈ ਕੋਲੇ ਹਰ ਕੰਪਨੀ ਦਾ ਟਰੈਕਟਰ ਆਉਂਦਾ ਹੈ, 855, ਸੋਨਾਲੀਕਾ, ਹਾਲੈਂਡ, ਜੋ ਵੀ ਟਰੈਕਟਰ ਦੀ ਡਿਮਾਂਡ ਹੁੰਦੀ ਹੈ ਬਾਈ ਔਨ ਡਿਮਾਂਡ we tractor available ਕਰਾ ਦਿੰਦਾ ਹੈਗਾ। ਤੇ ਸਾਡਾ ਮਕਸਦ ਦਿਖਾਉਣ ਦਾ ਇਹੀ ਸੀਗਾ ਵੀ ਜਿਹੜਾ ਟਰੈਕਟਰ ਤੁਸੀਂ ਕੋਈ ਬਾਈ ਕੋਲੋਂ ਲੈਣਾ ਚਾਹੁੰਦੇ ਹੋ, ਤੁਸੀਂ ਬਾਈ ਨਾਲ ਟਰੈਕਟਰ ਫੋਨ ਤੇ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਬਾਕੀ ਚਾਰ ਟਰੈਕਟਰ ਬਾਈ ਕੋਲੇ ਆਉਣ ਦਾ ਸਪੋਰਟ ਖੜੇ ਹੈਗੇ, ਇੱਕ ਸੋਨਾਲੀਕਾ, ਇੱਕ 855, ਦੋ ਹਾਲੈਂਡ, ਤੇ ਆਉਂਦੇ ਜਾਂਦੇ ਰਹਿੰਦੇ ਆ ਟਰੈਕਟਰ ਬਾਈ ਕੋਲੇ। ਤੁਸੀਂ ਬਾਈ ਨਾਲ ਫੋਨ ਕਰਕੇ ਤੇ ਜੇ ਕਿਸੇ ਵੀ ਟਰੈਕਟਰ ਬਾਰੇ ਗੱਲਬਾਤ ਕਰਨੀ ਹੋਵੇ। ਇੱਕ ਬਾਈ ਆਪਾਂ ਐਂ ਪੁੱਛਣਾ ਭੁੱਲ ਗਿਆ ਸੀ ਤੈਨੂੰ ਮੈਂ ਵੀ ਟਰੈਕਟਰ ਵਿੱਚ ਕੱਟ ਵੀ ਲੈਂਦੇ ਆ?
ਵਿੱਚ ਕੱਟ ਲੈਂਦੇ ਆ ਜੀ, ਜਾਇਜ਼ ਰੇਟ ਤੇ ਕੱਟਿਆ ਜਾਊਗਾ।
ਜਾਇਜ਼ ਰੇਟ ਦਾ ਹੋਵੇ ਤੇ ਕਾਗਜ਼ਾਂ ਦਾ ਸਹੀ ਹੋਵੇ।
ਕਾਗਜ਼ਾਂ ਦਾ ਸਹੀ ਹੋਵੇ, ਜਾਇਜ਼ ਰੇਟ ਤੇ ਆਪਾਂ ਟਰੈਕਟਰ ਦਿੰਦੇ ਆ, ਜਾਇਜ਼ ਤੇ ਹੀ ਕੱਟਾਂਗੇ।
ਹਾਂ, ਜੇ ਕੋਈ ਹਰਿਆਣਾ ਦਾ ਹੋਵੇ ਚਾਹੇ ਪੰਜਾਬ ਦਾ ਹੋਵੇ, ਕੋਈ ਨੰਬਰ ਹੋਵੇ, ਕਾਗਜ਼ ਪੱਤਰਾਂ ਦਾ ਪੂਰਾ ਟਰੈਕਟਰ ਹੋਵੇ, ਆਪਾਂ ਵਿੱਚ ਵੀ ਟਰੈਕਟਰ ਬਾਈ ਕਹਿੰਦਾ ਕੱਟ ਲਾਂਗੇ।
ਕੋਈ ਨੰਬਰ ਹੀ ਹੋਵੇ ਜੀ, ਕੋਈ ਕੱਟ ਲਾਂਗੇ, ਕੋਈ ਗੱਲ ਨਹੀਂ। ਹਾਂਜੀ।
ਵੀਡੀਓ ਨੂੰ ਸ਼ੇਅਰ ਕਰਿਓ, ਧੰਨਵਾਦ।